ਅੰਦਰ ਸਹੀ ਹੋਣਾ ਚਾਹੀਦਾ। ਮੈਂ ਬਹੁਤ ਲੋਕਾਂ ਨੂੰ ਦਾ ਪ੍ਰਚਾਰ ਕਰਦਾ। Sadhu Sunder Singh ji ਇੱਕ ਵਾਰੀ ਪਰਮੇਸ਼ਵਰ ਦੇ ਦਾਸ ਗੱਡੀ ਵਿੱਚ ਸਫ਼ਰ ਕਰ ਰਹੇ ਸੀ, ਰਾਮਪੁਰ ਤੋਂ ਜਾਣਾ ਸੀ ਇੱਧਰ ਨੂੰ ਲੇਹ ਲਦਾਖ ਵੱਲ ਨੂੰ। ਉਹ ਕਹਿੰਦੇ ਮੈਂ ਬੜਾ ਤੰਗ, ਮੇਰਾ ਸਫ਼ਰ ਬੜਾ ਲੰਬਾ, ਮੈਨੂੰ ਬਹਿਣ ਨੂੰ ਟ੍ਰੇਨ ਵਿੱਚ ਥਾਂ ਨਾ ਮਿਲੇ। ਇੱਕ ਬੰਦਾ ਬੜਾ ਘਮੰਡੀ, ਉਹ ਉੱਠ ਕੇ ਤਾਕੀ ਦੇ ਵਿੱਚ ਚਲ ਗਿਆ। ਕਹਿੰਦੇ ਮੈਂ ਉਹਦੀ ਜਗ੍ਹਾ ਤੇ ਬਹਿ ਗਿਆ। ਕਹਿੰਦੇ ਮੈਨੂੰ ਕਹਿੰਦਾ ਉੱਠ ਬਈ ਇੱਥੋਂ। ਕਹਿੰਦੇ ਜੀ ਮੈਂ ਕਿਹਾ ਤੁਹਾਡੇ ਬਹਿਣ ਲਈ ਜਗ੍ਹਾ ਹੈ, ਇੱਥੇ ਬੈਠ ਜਾਓ। ਉਹ ਬੰਦਾ ਸੀ ਜਿੱਦਾਂ ਮੰਗਣ ਵਾਲੇ ਭਿਖਾਰੀ ਹੁੰਦੇ ਸੀ, ਜਾਦੂਗਰ। ਉਹ ਲਾਗਲੇ ਬੰਦੇ ਨੂੰ ਕਹਿੰਦਾ ਇਸ ਭਾਈ ਨੂੰ ਉਠਾਲ ਦਿਓ ਮੇਰੀ ਜਗ੍ਹਾ ਤੋਂ, ਮੈਂ ਬੈਗ ਰੱਖਣਾ ਨਾਲ ਆਪਣੇ। ਉਹ ਥੱਕ ਗਏ ਸੀ ਖੜੇ ਵਿਚਾਰੇ, ਉਹ ਬੈਠ ਗਏ। ਜਾਦੂਗਰ ਨੇ ਕਿਹਾ ਨਹੀਂ ਤਾਂ ਮੈਂ ਇਹਨੂੰ ਕੁਛ ਕਰ ਦਊਂਗਾ। ਉਹ ਅੱਖਾਂ ਮੀਟ ਕੇ ਦੁਆ ਕਰਨ ਲੱਗ ਪਿਆ। ਕਹਿੰਦੇ ਤੂੰ ਜੋ ਕਰਨਾ ਹੈ ਕਰ। ਉਹਨੇ ਆਪਣਾ ਜਾਦੂ ਚਲਾਇਆ, ਜੰਤਰ ਮੰਤਰ ਕੀਤਾ, ਉਹਨਾਂ ਤੇ ਕੋਈ ਅਸਰ ਨਹੀਂ। ਉਹ ਕਹਿੰਦੇ ਤੇਰੇ ਹੱਥ 'ਚ ਕੀ ਆ? ਉਹ ਕਹਿੰਦਾ ਬਾਈਬਲ। ਕਹਿੰਦੇ ਪਰੇ ਰੱਖ ਦੇ। ਉਹਨੇ ਪਰੇ ਰੱਖ ਦਿੱਤੀ। ਉਹਨੇ ਫੇਰ ਜਾਦੂ ਚਲਾਇਆ, ਜਾਦੂ ਚੱਲਿਆ। ਕਹਿੰਦਾ ਵੀ ਗੱਲ ਏਦਾਂ ਆ, ਮੈਂ ਤਾਂ ਬੜੇ ਬੜੇ ਮੋਜਜ਼ੇ ਕਰਕੇ ਲੋਕਾਂ ਨੂੰ ਹੈਰਾਨ ਕੀਤਾ ਹੋਇਆ, ਪਰ ਤੂੰ ਕਿਹਦਾ ਬੰਦਾ ਆ, ਕਿਹਦੀ ਪੂਜਾ ਕਰਦਾ, ਤੇਰੇ ਤੇ ਜਾਦੂ ਨਹੀਂ ਚੱਲਦਾ। ਉਹ Sadhu Sunder Singh ਕਹਿੰਦੇ ਮੇਰੇ ਲੂੰ ਲੂੰ ਵਿੱਚ ਯਿਸੂ ਮਸੀਹ ਰਚਿਆ ਹੈ। ਕਹਿੰਦੇ ਤੇਰਾ ਜਾਦੂ ਮੇਰੇ ਤੇ ਚੱਲ ਨਹੀਂ ਸਕਦਾ, ਮੇਰੇ ਇੱਕ ਇੱਕ ਲੂੰ ਦੇ ਵਿੱਚ ਯਿਸੂ ਮਸੀਹ ਰਚਿਆ ਹੈ, ਮੈਂ ਉਹਦਾ ਬੰਦਾ ਹਾਂ ਤੇ ਉਹਦੀ ਸੇਵਾ ਕਰਦਾ। ਤੇ ਜਾਦੂਗਰ ਪੈਰਾਂ 'ਚ ਗਿਰ ਗਿਆ। ਇਹ ਹੈ ਪਰਮੇਸ਼ਵਰ ਦੇ ਕੰਮ। ਪਰ ਸਾਨੂੰ ਕੱਲ।